ਇਹ ਤਸਵੀਰ ਬਹੁਤ ਖਾਸ ਹੈ। ਕਾਂਗਰਸ ਲੀਡਰ Rahul Gandhi ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਇਕੱਠੇ ਬੈਠੇ ਹੋਏ ਨੇ। ਦੋਵਾਂ ਲੀਡਰਾਂ ਦੀਆਂ ਕੁਰਸੀਆਂ ਨਾਲ-ਨਾਲ ਨੇ। ਇਹ ਤਸਵੀਰ ਦਿੱਲੀ ਦੇ ਰਾਮਲੀਲਾ ਮੈਦਾਨ ਦੀ ਹੈ। ਇੱਥੇ ਸੀਐਮ arvind kejriwal ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਇੰਡੀਆ ਗੱਠਜੋੜ ਦੀ Rally ਹੋਈ। ਸਟੇਜ ਤੇ ਸਥਿਤੀ ਉਸ ਸਮੇਂ ਅਜੀਬ ਬਣ ਗਈ ਜਦੋਂ ਫਾਰੂਕ ਅਬਦੁੱਲਾ ਦਾ ਨਾਮ ਲਿਆ ਗਿਆ ਅਤੇ ਫਾਰੂਕ ਅਬਦੁੱਲਾ ਨੇ ਸੀਐਮ ਮਾਨ ਦਾ ਹੱਥ ਫੜ ਉੱਪਰ ਚੁੱਕ ਕੇ ਇਕਜੁੱਟਤਾ ਦਾ ਇਜ਼ਹਾਰ ਕੀਤਾ। ਇਸ ਦੌਰਾਨ ਮੁੱਖ ਮੰਤਰੀ Bhagwant Mann ਨਾਲ ਕੁਰਸੀ ਤੇ ਬੈਠੇ Rahul Gandhi ਨੇ ਸੀਐਮ ਮਾਨ ਦੇ ਹੱਥ ਵੱਲ ਵੀ ਜ਼ਰੂਰ ਵੇਖਿਆ। ਹੋ ਸਕਦਾ ਸੀ ਰਾਹੁਲ ਜਾਂ ਸੀਐਮ ਮਾਨ ਇੱਕ ਦੂਜੇ ਦਾ ਹੱਥ ਫੜਦੇ, ਪਰ ਅਜਿਹਾ ਨਹੀਂ ਹੋਇਆ। Rahul Gandhi ਅਤੇ Bhagwant Mann ਦੀ ਇਹ ਤਸਵੀਰ ਇਸ ਲਈ ਖਾਸ ਹੈ ਕਿਉਂਕਿ ਪੰਜਾਬ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ 36 ਦਾ ਅੰਕੜਾ ਹੈ। ਪੰਜਾਬ ਵਿੱਚ ਦੋਵੇਂ ਪਾਰਟੀਆਂ ਇੱਕ ਦੂਜੇ ਨੂੰ ਕੋਸਣ ਦਾ ਮੌਕਾ ਨਹੀਂ ਛੱਡਦੀਆਂ। ਖਾਸ ਗੱਲ, ਕਾਂਗਰਸ ਪੰਜਾਬ ਵਿੱਚ ਮੁੱਖ ਵਿਰੋਧੀ ਧਿਰ ਹੈ। ਜਿੱਥੇ ਕਾਂਗਰਸ ਦੇ ਨਿਸ਼ਾਨੇ ਤੇ ਮਾਨ ਸਰਕਾਰ ਰਹਿੰਦੀ ਹੈ, ਉੱਥੇ ਸੀਐਮ ਮਾਨ Punjab Congress ਦੇ ਨਾਲ-ਨਾਲ ਸਮੁੱਚੀ ਪਾਰਟੀ ਨੂੰ ਗਾਹੇ ਬਗਾਹੇ ਠਿੱਬੀ ਮਾਰ ਦਿੰਦੇ ਨੇ। ਇਸੇ ਦਾ ਨਤੀਜਾ ਸੀ ਕਿ ਪੰਜਾਬ ਵਿੱਚ ਕਾਂਗਰਸ ਅਤੇ ਆਪ ਵਿਚਾਲੇ ਗੱਠਜੋੜ ਨਹੀਂ ਹੋਇਆ। ਹਾਲਾਂਕਿ ਦਿੱਲੀ ਅਤੇ ਹਰਿਆਣਾ ਵਿੱਚ ਦੋਵੇਂ ਪਾਰਟੀਆਂ ਗੱਠਜੋੜ ਨਾਲ ਲੋਕ ਸਭਾ ਚੋਣਾਂ ਲੜ ਰਹੀਆਂ ਨੇ। ਹੁਣ ਦਿੱਲੀ ਦੇ ਰਾਮਲੀਲਾ ਮੈਦਾਨ ਤੋਂ ਇਹਨਾਂ ਤਸਵੀਰਾਂ ਨਾਲ ਜਿੱਥੇ ਇੰਡੀਆ ਗੱਠਜੋੜ ਮੋਦੀ ਸਰਕਾਰ ਖਿਲਾਫ ਏਕੇ ਦੀ ਹੁੰਕਾਰ ਭਰੇਗਾ, ਉੱਥੇ ਹੀ ਪੰਜਾਬ ਵਿੱਚ ਵਿਰੋਧੀ ਪਾਰਟੀਆਂ ਨੂੰ ਇੱਕ ਮੁੱਦਾ ਵੀ ਜ਼ਰੂਰ ਮਿਲੇਗਾ।